ਸ੍ਰੀ ਰਾਗ ਮਹੱਲਾ ਤੀਜਾ। ਹਉਮੈ ਕਰਮ ਕਮਾਵਦੇ,
ਜਿਹੜੇ ਜੀਵ ਭਾਈ ਹਉਮੈ ਦੇ ਸਹਿਤ ਕਰਮਾਂ ਨੂੰ ਕਮਾਉਂਦੇ ਆ, ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਾਦਕ,
ਜਮ ਡੰਡ ਲੱਗੈ ਤਿਨ ਆਏ।
ਉਹਨਾਂ ਨੂੰ ਜਮ ਦਾ ਡੰਡ, ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਆ ਕੇ ਲੱਗਦੇ ਹਨ।
ਜੇ ਸਤਿਗੁਰ ਸੇਵਨ ਸੇ ਉਬਰੇ,
ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰਦੇ ਆ, ਉਹ ਬਚ ਜਾਂਦੇ ਹਨ ਡੰਡ ਤੋਂ, ਜਮ ਦੇ ਤੋਂ।
ਹਰ ਸੇਤੀ ਲਿਵ ਲਾਏ।
ਉਹ ਹਰੀ ਅਕਾਲ ਪੁਰਖ ਨਾਲ ਲਿਵ ਲਗਾ ਕੇ ਬਚ ਜਾਂਦੇ ਹਨ।
ਮਨ ਰੇ ਗੁਰਮੁਖ ਨਾਮ ਧਿਆਏ,
ਹੇ ਮਨਾ, ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਸਤਿਗੁਰਾਂ ਨੇ ਜੋ ਦੱਸਿਆ ਨਾਮ, ਉਸ ਨੂੰ ਧਿਆਉਣਾ ਕਰ।
ਧੁਰ ਪੂਰਬ ਕਰਤੈ ਲਿਖਿਆ,
ਜਿਨ੍ਹਾਂ ਦੇ ਧੁਰੋਂ ਪੂਰਬ ਨਿਸ਼ਕਾਮ ਕਰਮ ਵੇਖ ਕੇ ਕਰਤਾ ਪੁਰਖ ਨੂੰ ਮੱਥੇ ਤੇ ਲਿਖ ਦਿੱਤਾ ਹੈ,
ਤਿਨਾ ਗੁਰਮਤਿ ਨਾਮ ਸਮਾਏ।
ਉਹਨਾਂ ਦੇ ਅੰਦਰ ਗੁਰਮਤਿ ਪ੍ਰਾਪਤ ਹੋਈ ਹੈ। ਗੁਰਮਤਿ ਦੁਆਰਾ ਨਾਮ ਵਿੱਚ ਉਹਨਾਂ ਦਾ ਮਨ ਸਮਾਇਆ ਮਿਲਿਆ ਹੈ। ਨਾਮ ਕਰਕੇ ਮਸਤੀ ਚੜ੍ਹੀ ਹੈ ਉਹਨਾਂ ਨੂੰ, ਨਾਮੀ ਕਿ ਉਹ ਸਮਾ ਗਏ, ਅਭੇਦ ਹੋ ਗਏ ਹਨ।
ਰਹਾਉ। ਬਿਨ ਸਤਿਗੁਰ ਪ੍ਰਤੀਤ ਨਾ ਆਵਈ,
ਜਿੰਨਾ ਚਿਰ ਗੁਰੂ ਸਾਹਿਬ ਨਾਲ ਮਿਲਦਾ ਨਹੀਂ, ਭਾਵੇਂ ਨਾਮ ਸਾਰੀ ਦੁਨੀਆ ਹੀ ਜਾਣਦੀ ਹੈ, ਪਰ ਭਰੋਸਾ ਨਹੀਂ ਆਉਂਦਾ ਆਦਮੀ ਨੂੰ ਵੀ ਇਹੋ ਮੇਰੀ ਮੁਕਤੀ ਕਰਨ ਵਾਲਾ ਹੈ। ਜਿਸ ਪ੍ਰਕਾਰ ਜੋ ਮਾਨ ਮਾਨਸ ਕਥਾ ਕਸ ਲੋਕ ਸੁਣਾਵੈ, ਜੋ ਬੋਲੇ ਸੋ ਨਾ ਵਿਚਾਰੇ। ਜੋ ਕੋਈ ਬੋਲ ਕੇ ਲੋਕਾਂ ਨੂੰ ਸੁਣਾਉਂਦਾ, ਉਹਦੀ ਵਿਚਾਰ ਨਹੀਂ ਪ੍ਰਾਪਤ ਹੁੰਦੀ। ਸਤਿਗੁਰੂ ਸਾਹਿਬ ਤੋਂ ਬਗੈਰ ਭਰੋਸਾ ਨਹੀਂ ਆ ਸਕਦਾ।
ਨਾਮ ਨਾ ਲਾਗੋ ਭਾਉ।
ਨਾਮ ਵਿੱਚ ਪ੍ਰੇਮ ਨਹੀਂ ਲੱਗਦਾ, ਐਵੇਂ ਹੋਰਨਾਂ ਕੰਮਾਂ 'ਚ ਫਸਿਆ ਰਹਿੰਦਾ ਹੈ।
ਸੁਪਨੈ ਸੁਖ ਨਾ ਪਾਵਈ,
ਉਹ ਸੁਪਨੇ ਮਾਤਰ ਵੀ ਸੁੱਖ ਨਹੀਂ ਪਾ ਸਕਦਾ, ਸੁਪਨੇ 'ਚ ਵੀ ਤੜਫਦਾ ਫਿਰਦਾ ਰਹਿੰਦਾ ਹੈ। ਸੁਪਨੇ ਸੰਸਾਰ ਵਿੱਚ ਉਹ ਆਤਮਾ ਦੇ ਸੁੱਖ ਨੂੰ ਨਹੀਂ ਪਾ ਸਕਦਾ ਹੈ।
ਦੁਖ ਮਹਿ ਸਵੈ ਸਮਾਏ।
ਉਹ ਦੁੱਖ ਦੇ ਵਿੱਚ ਹੀ ਜਦੋਂ ਸੌਂਦਾ ਹੈ, ਉਹ ਦੁੱਖ ਵਿੱਚ ਹੀ ਤੜਫਦਾ ਰਹਿੰਦਾ ਹੈ, ਸਮਾਇਆ ਰਹਿੰਦਾ ਹੈ। ਦੁੱਖ ਵਿੱਚ ਹੀ ਸਮਾਂ ਜਦੋਂ ਸੌਂਦਾ, ਉਹ ਦੁੱਖ ਵਿੱਚ ਹੀ, ਕਲੇਸ਼ ਵਿੱਚ ਹੀ ਬੇਹੋਸ਼ ਹੋ ਕੇ ਪੈਂਦਾ ਹੈ। ਇਸ ਪ੍ਰਕਾਰ ਜੰਮਣ ਮਰਨ ਦੇ ਦੁੱਖ ਵਿੱਚ ਹੀ ਪਿਆ ਰਹਿੰਦਾ ਹੈ। ਸਮੇਂ ਸਮਾਏ ਦੁੱਖ ਵਿੱਚ ਹੀ ਸਮਾਏ ਨਾਸ ਹੁੰਦਾ ਹੈ। ਦੁੱਖ ਦੇ ਵਿੱਚ ਹੀ ਸਮਾਂ ਜਿਹੜਾ ਗੁਜ਼ਰਦਾ ਹੈ ਉਸਦਾ ਜਿੰਨਾ ਜੀਵਨ ਹੈ।
ਜੇ ਹਰ ਹਰ ਕੀਚੈ ਬਹੁਤ ਲੋਚੀਐ,
ਭਾਈ ਲੋਕ ਕਹਿੰਦੇ ਜੀ ਹਰ ਹਰ ਹੀ ਕਰਨਾ, ਕਰਦੇ ਰਹਾਂਗੇ। ਮਹਾਰਾਜ ਕਹਿੰਦੇ ਜੇ ਹਰ ਹਰ ਕਰਨਾ ਬਹੁਤ ਲੋਚੀਏ, ਅਸੀਂ ਚਾਹੀਏ ਕਿ ਮਹਾਰਾਜ ਦਾ ਭਜਨ ਕਰਦੇ ਰਹੀਏ, ਇਉਂ ਲੋਚਦੇ ਵੀ ਰਹੀਏ ਜੇ ਕਰਕੇ ਜਿਹੜੇ ਕੰਮ ਮਾੜੇ ਕੀਤੇ ਉਹ ਕਰਨ ਨਹੀਂ ਦਿੰਦੇ ਭਜਨ, ਕਰ ਹੀ ਨਹੀਂ ਸਕਦਾ।
ਕਿਰਤ ਨਾ ਮੇਟਿਆ ਜਾਏ।
ਭਾਵੇਂ ਕਹਿੰਦਾ ਮੈਂ ਹਰ ਹਰ ਕਰੀ ਜਾਊਂਗਾ, ਉਹ ਕੀਤੇ ਕਰਮ ਇਹ ਜੀਵ ਤੋਂ ਮੇਟੇ ਨਹੀਂ ਜਾਂਦੇ। ਇਸ ਕਰਕੇ ਮਹਾਰਾਜ ਦਾ ਭਜਨ ਹੋ ਹੀ ਨਹੀਂ ਸਕਦਾ। ਕਰਨਾ ਭਾਵੇਂ ਕਿੰਨਾ ਲੋਚਦਾ ਮੈਂ ਕਰ ਲਾਂ ਭਜਨ, ਹੋ ਹੀ ਨਹੀਂ ਸਕਦਾ ਇਸ ਦੇ ਪਾਸੋਂ।
ਹਰ ਕਾ ਭਾਣਾ ਭਗਤੀ ਮੰਨਿਆ,
ਜਿਨ੍ਹਾਂ ਭਗਤਾਂ ਨੇ ਪਰਮੇਸ਼ਰ ਦਾ ਭਾਣਾ ਮੰਨਿਆ, ਰਜਾ ਚੱਲੇ ਹਨ,
ਸੇ ਭਗਤ ਪਏ ਦਰ ਥਾਏ।
ਉਹ ਮਹਾਰਾਜ ਦੇ ਭਗਤ ਵਾਹਿਗੁਰੂ ਦੇ ਦਰ ਦਰਗਾਹ ਵਿੱਚ ਥਾਂ ਲੇਖੇ 'ਚ ਪ੍ਰਵਾਨਗੀ 'ਚ ਪਏ ਹਨ।
ਗੁਰ ਸ਼ਬਦ ਦਿੜਾਵੈ ਰੰਗ ਸਿਉ,
ਗੁਰੂ ਸਾਹਿਬ ਜੀ ਪ੍ਰੇਮ ਦੇ ਨਾਲ ਸ਼ਬਦ ਦ੍ਰਿੜ ਕਰਾਉਂਦੇ ਸਿੱਖ ਦੇ ਹਿਰਦੇ 'ਚ।
ਬਿਨ ਕਿਰਪਾ ਲਿਆ ਨਾ ਜਾਏ।
ਸਤਿਗੁਰਾਂ ਦੀ ਕਿਰਪਾ ਬਿਨਾਂ ਪਰਮੇਸ਼ਰ ਦਾ ਆਨੰਦ ਲਿਆ ਨਹੀਂ ਜਾਂਦਾ, ਕਿਸੇ ਦੇ ਪਾਸੋਂ ਖਾਲੀ ਰਹਿ ਜਾਂਦੇ ਐ।
ਜੇ ਸੌ ਅੰਮ੍ਰਿਤ ਨੀਰੀਐ,
ਜੇ ਸੈਂਕੜੇ ਵਾਰੀ ਸਾਧ ਸੰਗਤ ਜੀ ਤੁੰਮੇ ਨੂੰ ਅੰਮ੍ਰਿਤ ਨੀਰੀਏ, ਦੇਵਤਿਆਂ ਦਾ ਅੰਮ੍ਰਿਤ ਲਿਆ ਕੇ ਜਾਂ ਮਿੱਠਾ ਸ਼ਹਿਦ ਜਾਂ ਕਮਾਦ ਦਾ ਰਸ ਜਿਹੜਾ ਹੈ ਸੈਂਕੜੇ ਵਾਰੀ ਨੀਰੀਏ ਪਾਈ ਜਾਈਏ, ਦੇਵਤਿਆਂ ਦਾ ਅੰਮ੍ਰਿਤ ਜਿਹੜਾ ਸਵਰਗ ਵਿੱਚੋਂ ਲਿਆ ਕੇ ਨੀਰੀਏ ਪਾਈ ਜਾਈਏ ਤੁੰਮਿਆਂ ਨੂੰ,
ਭੀ ਬਿਖ ਫਲ ਲਾਗੈ ਧਾਇ।
ਫੇਰ ਵੀ ਤੁੰਮਿਆਂ ਨੂੰ ਜ਼ਹਿਰ ਦੇ ਫਲ ਹੀ ਲੱਗਦੇ, ਤੂੰਬਿਆਂ ਨੂੰ ਵੀ, ਕੌੜਿਆਂ ਨੂੰ। ਇਸੇ ਪ੍ਰਕਾਰ
ਜੇ ਸੌ ਅੰਮ੍ਰਿਤ ਨੀਰੀਐ,
ਜੇ ਸੈਂਕੜੇ ਸ਼ਾਸਤਰਾਂ ਦੁਆਰਾ ਅੰਮ੍ਰਿਤ ਬ੍ਰਹਮਾਨੰਦ ਦੀਆਂ ਗੱਲਾਂ ਜਾਂ ਅੰਮ੍ਰਿਤ ਗਿਆਨ ਦੀਆਂ ਮੁਕਤੀ ਦੀਆਂ ਗੱਲਾਂ ਨੀਰਗੇ ਪਰੋਸੀਏ ਪਾ ਦਈਏ, ਸੁਣਾ ਦਈਏ, ਫੇਰ ਵੀ ਵਿਸ਼ਿਆਂ ਵਿੱਚ ਚਿੱਤ ਜੁੜਿਆ ਹੋਇਆ ਹੈ।
ਭੀ ਬਿਖ ਫਲ ਲਾਗੈ ਧਾਇ।
ਇਸ ਕਰਕੇ ਬਿਉ ਰੂਪੀ ਫਲ ਲੱਗੇਗਾ, ਧਾ ਕੇ ਮਾਇਆ ਦੀ ਇੱਛਾ 'ਚ ਹੀ ਫਸਿਆ ਹੋਇਆ ਹੈ, ਵਿਸ਼ੇ ਹੀ ਫੁਰਦੇ ਰਹਿਣਗੇ, ਕਦੇ ਮਨ ਵਾਹਿਗੁਰੂ 'ਚ ਨਹੀਂ ਜੁੜਦਾ ਉਹਨਾਂ ਦਾ।
ਸੇ ਜਨ ਸੱਚੇ ਨਿਰਮਲੇ,
ਉਹ ਸੱਚੇ ਪੁਰਖ ਹੈ, ਉਹ ਨਿਰਮਲ ਸੁੱਧ ਪੁਰਖ ਹਨਗੇ, ਜਿਨ੍ਹਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਪਿਆਰ ਲੱਗਾ ਹੈ।
ਜਿਨ ਸਤਿਗੁਰ ਨਾਲ ਪਿਆਰ। ਸਤਿਗੁਰ ਕਾ ਭਾਣਾ ਕਮਾਵਦੇ,
ਜਿਹੜੇ ਗੁਰੂ ਸਾਹਿਬ ਦਾ ਭਾਣਾ ਮੰਨਦੇ ਹੈ, ਸਤਿਗੁਰਾਂ ਦੇ ਉਪਦੇਸ਼ ਨੂੰ ਕਮਾਉਂਦੇ ਹੈ,
ਬਿਖ ਹਉਮੈ ਤਜ ਵਿਕਾਰ।
ਉਹਨਾਂ ਨੇ ਵਿਸ਼ੇ ਛੱਡ ਦਿੱਤੇ ਹੈ, ਹਉਮੈ ਦੇਹ ਦੀ ਛੱਡ ਦਿੱਤੀ ਹੈ, ਵਕਾਰ ਕਾਮ ਆਦਿਕ ਛੱਡ ਦਿੱਤੇ ਹੈ, ਵਿਖੇ ਸ਼ਬਦ ਸਪਰਸ਼ ਰੂਪ ਰਸ ਗੰਧ ਛੱਡਤੇ ਹੈ, ਬਿਖ ਮਾਇਆ ਦਾ ਤਿਆਗ ਕੀਤਾ ਹੈ, ਵਕਾਰ ਕਾਮ ਆਦਿਕ ਛੱਡ ਦਿੱਤੇ ਹੈ, ਦੇਹ ਦੀ ਹੰਗਤਾ ਵੀ ਛੱਡ ਦਿੱਤੀ ਹੈ।
ਮਨ ਹਠ ਕਿਤੈ ਉਪਾਇ ਨਾ ਛੂਟੀਐ,
ਜੇ ਗੁਰੂ ਸਾਹਿਬ ਦੇ ਬਚਨਾਂ ਨੂੰ ਨਾ ਨਾ ਮੰਨੀਏ, ਮਨ ਦੇ ਹਠ ਨਾਲ ਕਰਦੇ ਰਹੀਏ, ਕਿਸੇ ਯਤਨ ਕਰ ਲੋ ਛੁਟਕਾਰਾ ਨਹੀਂ ਹੋ ਸਕਦਾ, ਮੁਕਤ ਨਹੀਂ ਹੋ ਸਕੀਦਾ।
ਸਿਮਰਤ ਸ਼ਾਸਤਰ ਸੁਧ ਹੋ ਜਾਏ।
ਜੇ ਤੁਹਾਨੂੰ ਸੰਸਾਰ ਸਿਮਰਤੀਆਂ ਪੜ੍ਹ ਕੇ ਵੇਖ ਲਓ, ਜਾਗਵਲਕ ਸਿਮਰਤੀ ਵਿੱਚ ਪੜ੍ਹ ਕੇ ਵੇਖ ਲਓ, ਵਸਿਸ਼ਟ ਸਿਮਰਤੀ ਨੂੰ ਪੜ੍ਹ ਕੇ ਵੇਖ ਲਓ, ਉਹ ਫੇਰ ਵੀ ਭਰਮ ਦੇ ਹੀ ਰਹੇ ਹੈ। ਇਸੇ ਪ੍ਰਕਾਰ ਬਿਆਸ ਸਿਮਰਤੀ ਪੜ੍ਹ ਕੇ ਵੇਖ ਲਓ, ਬਿਆਸ ਕਾਰਕ ਬਣ ਕੇ ਗਿਆਰਾਂ ਹਜ਼ਾਰ ਵਰਾ ਕਾਰਕਪਣੇ ਦੀ ਹਮਤਾ 'ਚ ਤੁਰਿਆ ਫਿਰਦਾ ਰਿਹਾ ਹੈ। ਇਉਂ
ਸਿਮਰਤ ਸ਼ਾਸਤਰ ਸੁ ਮਨ ਹਠ ਕਿਤੈ ਉਪਾਇ ਨਾ ਛੂਟੀਐ।
ਮਨ ਦੇ ਹਠ ਕਰਕੇ ਬੜੇ ਯਤਨ ਕੀਤੇ ਸੀ, ਸੁਖਦਿਆਂ ਨੂੰ ਵੀ ਕੀਤੇ ਸੀ, ਆਪ ਨੂੰ ਬਰਗਤ ਮੰਨਦਾ ਸੀ। ਮਹਾਰਾਜ ਨੇ ਕਿਹਾ ਮਾਇਆ ਤਜੀ ਤੋਂ ਕਿਆ ਪੈ ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮਾਨ ਸਭਾ ਕੋ ਖਾਏ। ਬਿਆਸ ਜਿਹੜਾ ਉਪਦੇਸ਼ ਦੇਵੇ ਕਹੇ ਮੇਰੇ ਚੇਤੇ ਹੈ, ਬਿਆਸ ਦਾ ਉਪਦੇਸ਼ ਨਾ ਲੱਗੇ।
ਫਿਰ ਜਨਕ ਕੋਲੇ ਚਲਿਆ ਗਿਆ। ਜਨਕ ਨੇ ਕਿਹਾ ਉਪਦੇਸ਼ ਤੈਨੂੰ ਦਿਆਂਗਾ, ਪਰ ਅਜੇ ਮੇਰਾ ਵੇਲ ਨਹੀਂ ਹੈ, ਹਾਲ ਬੈਠ ਮੈਂ ਜੱਗ ਕਰਦਾ ਹਾਂ। ਉਸ ਵੇਲੇ ਸਾਧ ਸੰਗਤ ਜੀ ਜਦੋਂ ਜੱਗ ਕਰਨ ਲੱਗਾ, ਜਿੱਥੇ ਸੁਖਦੇਵ ਖੜਾ ਸੀ, ਜੂਠੀਆਂ ਪੱਤਲਾਂ ਸਾਰੀਆਂ ਇਹਦੇ ਸਿਰ ਤੇ ਸਿੱਟੀਆਂ ਲੋਕਾਂ ਨੇ ਖਾ ਕੇ, ਜੂਠਣ ਜੂਠ ਪਰੀ ਸਿਰ ਉੱਪਰ ਖਿਨ ਮਨੁਆ ਮਲ ਨ ਡੁਲਾਵੇਗੋ। ਜਦੋਂ ਮਨ ਟਿਕ ਗਿਆ, ਇਕਾਗਰ ਹੋ ਗਿਆ ਵੀ ਉਪਦੇਸ਼ ਇੱਥੋਂ ਹੀ ਲੈਣਾ ਹੈ, ਫਿਰ ਉਹ ਪੱਤਲਾਂ ਜੂਠੀਆਂ ਚੋਂ ਕੱਢਿਆ, ਇਹਦਾ ਇਸ਼ਨਾਨ ਕਰਾਇਆ। ਇਸ਼ਨਾਨ ਕਰਾ ਕੇ ਅੰਦਰ ਲਿਆਂਦਾ, ਤੂੰਬੀ ਤੇ ਫੌੜੀ ਰੱਖ ਕੇ ਅੰਦਰ ਗਿਆ ਤੇ ਜਨਕ ਨੂੰ ਵੇਖ ਕੇ ਕਹਿੰਦਾ ਇਹ ਤਾਂ ਸੋਨੇ ਦੇ ਮੰਦਰ ਹੈ ਇਹਦੇ, ਇਹ ਤਾਂ ਰਤਨਾ ਜੱਟ ਕੀਲੇ ਹੈ। ਉਸ ਵੇਲੇ ਜਨਕ ਅੰਤਰਜਾਮੀ ਸੀ, ਕਹਿਣ ਲੱਗਾ ਉਹ ਮੇਰੇ ਛਾਤੀ 'ਚ ਨਹੀਂ ਜੜੇ ਹੋਏ ਕੀਲੇ।
ਮਨ ਹਠ ਕਿਤੈ ਉਪਾਇ ਨਾ ਛੂਟੀਐ।
ਇਸ ਪ੍ਰਕਾਰ ਮਨ ਦੇ ਹਠ ਕਰਕੇ ਬੜੇ ਲੋਕ ਯਤਨ ਕਰਦੇ, ਸੁਖਦੇਵ ਨਹੀਂ ਛੁੱਟਿਆ। ਫਿਰ ਜਨਕ ਰਾਜੇ ਨੇ ਉਸ ਵੇਲੇ ਇਸ ਨੂੰ ਥਾਲੀ ਦਿੱਤੀ ਤੇਲ ਦੀ, ਫੇਰ ਕੇ ਆਇਆ। ਜਿਸ ਵੇਲੇ ਫੇਰ ਕੇ ਆਇਆ, ਕਹਿੰਦੇ ਰੰਗ ਰਾਗ ਕਿੰਨੇ ਕੁ ਹੋਏ ਸੀ? ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਤੇਲ ਡੁੱਲਣ ਤੋਂ ਖਿਆਲ ਰੱਖਿਆ। ਕਹਿੰਦੇ ਅਸੀਂ ਉਹ ਮਨ ਡੋਲਣ ਤੋਂ ਬਚਾ ਕੇ ਰੱਖਦੇ ਹਾਂ। ਫੇਰ ਹੱਠ ਛੱਡਿਆ ਸੁਖਦੇਵ ਨੇ, ਸੁਖ ਜਨਕ ਪਗੀਂ ਲੱਗ ਧਿਆਵੇਗੋ, ਪੈਰੀਂ ਲੱਗ ਕੇ ਧਿਆਇਆ ਜਨਕ ਦੇ, ਤੇ ਫੇਰ ਸੁਖਦੇਵ ਨੂੰ ਸੰਸੇ ਮਿਟੇ ਸੀ। ਇਸ ਪ੍ਰਕਾਰ
ਮਨ ਹਠ ਕਿਤੈ ਉਪਾਇ ਨਾ ਛੂਟੀਐ।
ਮਨ ਦੇ ਹਠ ਕੀਤਾ ਸੀ ਸੁਖਦੇਵ ਨੂੰ ਵੀ, ਇਹ ਆਪਦੇ ਪਿਤਾ ਦਾ ਉਪਦੇਸ਼ ਨਹੀਂ ਸੀ ਮੰਨਿਆ। ਫਿਰ ਜਨਕ ਵਿਦੇਹੀ ਦੀ ਸ਼ਰਨ ਪਿਆ, ਜਾ ਕੇ ਨਿਹਾਲ ਹੋਇਆ ਸੀ। ਇਸੇ ਪ੍ਰਕਾਰ ਮਨ ਦੇ ਹਠ ਕਰਕੇ
ਮਨ ਹਠ ਕਿਤੈ ਉਪਾਇ ਨਾ ਛੂਟੀਐ।
ਕਿਤਨੇ ਉਪਾਅ ਕਰ ਲੋ, ਕਿਵੇਂ ਛੁਟਕਾਰਾ ਨਹੀਂ ਹੋ ਸਕਦਾ, ਮੁਕਤ ਨਹੀਂ ਹੋ ਸਕੀਦਾ।
ਸਿਮਰਤ ਸ਼ਾਸਤਰ ਸੋਧ ਹੋ ਜਾਏ।
ਸਤਾਈ ਸਿਮਰਤੀਆਂ ਪੜ੍ਹ ਕੇ ਵੇਖ ਲਓ, ਛੇ ਸ਼ਾਸਤਰ ਵੇਖ ਲਓ। ਵਿਆਸ ਨੇ ਵੇਦਾਂਤ ਸ਼ਾਸਤਰ ਮੱਥ ਕੇ ਹੰਕਾਰ ਕੀਤਾ ਕਿ ਮੇਰੇ ਵਰਗਾ ਕੋਈ ਨਹੀਂ। ਹਉਮੈ ਅੰਦਰ ਤਪ ਤਪਾਇਆ, ਫਿਰ ਨਾਰਦ ਮੁਨੀ ਨੂੰ ਭਾਗਵਤ ਸੁਣਾਇਆ, ਫਿਰ ਭਗਤੀ ਕੀਤੀ ਤਾਂ ਵਿਆਸ ਨੂੰ ਸ਼ਾਂਤੀ ਆਈ ਸੀ। ਇਸ ਪ੍ਰਕਾਰ
ਸਿਮਰਤ ਸ਼ਾਸਤਰ ਸੋਧ ਹੋ ਜਾਏ।
ਇਹ ਸਤਾਈ ਸਿਮਰਤੀਆਂ ਛੇ ਸ਼ਾਸਤਰਾਂ ਨੂੰ ਸੋਧ ਕੇ ਵੇਖ ਲਓ, ਭਾਵੇਂ ਖੋਜ ਕੇ, ਸ਼ਰਨ ਤੋਂ ਬਗੈਰ ਕੋਈ ਨਿਹਾਲ ਨਹੀਂ ਹੋਇਆ।
ਮਿਲ ਸੰਗਤ ਸਾਧੂ ਉਬਰੈ ਉਬਰੇ।
ਜਿਹੜੇ ਜਿਹੜੇ ਸਤਸੰਗਤ ਸੰਤਾਂ ਵਿੱਚ ਮਿਲੇ ਹੈ, ਉਹਨਾਂ ਦਾ ਹੀ ਬਚਾਅ ਹੋਇਆ ਹੈ।
ਗੁਰ ਕਾ ਸ਼ਬਦ ਕਮਾਏ।
ਸਾਧੂ ਕੌਣ ਹੈ? ਜਿਹੜੇ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਂਦੇ ਹੈ। ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਂਦੇ ਹਨ, ਉਹ ਸ੍ਰੇਸ਼ਟ ਮਹਾਤਮਾ ਹਨ।
ਹਰ ਕਾ ਨਾਮ ਨਿਧਾਨ ਹੈ,
ਪਰਮੇਸ਼ਰ ਦਾ ਨਾਮ ਹੀ ਭਾਈ ਖਜ਼ਾਨਾ ਹੈ।
ਜਿਸ ਅੰਤ ਨਾ ਪਾਰਾਵਾਰ।
ਐਸਾ ਖਜ਼ਾਨਾ ਜਿਸ ਨਾਮ ਖਜ਼ਾਨੇ ਦਾ ਅੰਤ ਪਾਰਾਵਾਰ। ਰਿੱਧੀਆਂ ਸਿੱਧੀਆਂ ਨੌ ਨਿਧੀਆਂ ਕਲਪਤਰ ਆਰਕ ਕਾਮ ਧੇਨਾ ਆਦਿਕ ਬੱਗਾਂ ਦੇ ਬੱਗ ਤੁਰੇ ਫਿਰਦੇ ਐ, ਪਾਰਸਾਂ ਦੇ ਢੇਰ ਲੱਗੇ ਹੋਏ ਐ। ਗੁਰਸਿੱਖਾਂ ਦੇ ਅੰਦਰ ਕੋਈ ਕਾਮਨਾ ਨਹੀਂ, ਐਸਾ ਮਹਾਰਾਜ ਦੇ ਨਾਮ ਦਾ ਖਜ਼ਾਨਾ ਹੈ।
ਜਿਸ ਅੰਤ ਨਾ ਪਾਰਾਵਾਰ।
ਜਿਸ ਨਾਮ ਦੇ ਖਜ਼ਾਨੇ ਦਾ ਅੰਤ ਪਾਰਾਵਾਰ ਨਹੀਂ, ਸੁਰ ਬਕੁੰਠ ਦੀਆਂ ਮੁਕਤੀਆਂ ਦੀ ਲੋੜ ਨਹੀਂ ਰੱਖਦੇ, ਇਹੋ ਜਿਹਾ ਆਨੰਦ ਹੈ ਸਿਮਰਨ ਵਿੱਚ।
ਗੁਰਮੁਖ ਸੇਈ ਸੋਹਦੇ,
ਉਹ ਗੁਰਮੁਖ ਭਾਈ ਸੋਭਨੀਕ ਹੋਏ ਹਨ, ਜਿਨ੍ਹਾਂ ਤੇ ਕਰਤਾਰ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਨਾਮ 'ਚ ਜੋੜ ਲੈਂਦਾ ਹੈ।
ਜਿਨ ਕਿਰਪਾ ਕਰੇ ਕਰਤਾਰ। ਨਾਨਕ ਦਾਤਾ ਏਕ ਹੈ,
ਸਤਿਗੁਰੂ ਜੀ ਕਹਿੰਦੇ ਦਾਤਾ ਇੱਕ ਅਕਾਲ ਪੁਰਖ ਹੀ ਹੈ, ਕੋਈ ਹੋਰ ਨਹੀਂ ਦੂਸਰਾ ਸੰਸਾਰ ਵਿੱਚ ਦਾਤ ਦੇਣ ਵਾਲਾ।
ਦੂਜਾ ਔਰ ਨਾ ਕੋਇ। ਗੁਰ ਪ੍ਰਸਾਦੀ ਪਾਈਐ,
ਇਹ ਮਹਾਰਾਜ ਫਿਰ ਕਿਵੇਂ ਪਰਮੇਸ਼ਰ ਦਾਤ ਮੰਗੇ? ਕਹਿੰਦੇ ਗੁਰਾਂ ਦੀ ਕਿਰਪਾ ਕਰਕੇ, ਗੁਰਾਂ ਦੀ ਕਿਰਪਾ ਕਰਕੇ ਦਾਤ ਪਾਈ ਦੀ ਹੈ।
ਕਰਮ ਪਰਾਪਤ ਹੋਏ।
ਜਿਨ੍ਹਾਂ ਦੇ ਪੂਰਵ ਜਨਮਾਂ 'ਚ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਨੂੰ ਪੂਰਬਲੇ ਪੁੰਨਾਂ ਕਰਕੇ ਮਹਾਰਾਜ ਦੀ ਪ੍ਰਾਪਤੀ ਹੁੰਦੀ ਹੈ। ਫਿਰ ਗੁਰਾਂ ਦੀ ਕਿਰਪਾ ਕਰਕੇ ਪਰਾਪਤ ਹੋਏ ਉਤਕ੍ਰਿਸ਼ਟ ਪਤੀ ਦੀ ਪ੍ਰਾਪਤੀ ਹੁੰਦੀ, ਇੱਜ਼ਤ ਪ੍ਰਾਪਤ ਹੁੰਦੀ ਹੈ।